ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਅੱਜ ਵਾਲੀ ਜਿਹੜੀ ਅਪਡੇਟ ਦੋਸਤੋ ਲੈ ਕੇ ਆਏ ਹਾਂ, ਉਹ ਮੁਲਾਜ਼ਮਾਂ ਵਾਸਤੇ ਅਤੇ ਪੈਨਸ਼ਨਰਾਂ ਵਾਸਤੇ ਹੈ ਕਿ ਕੇਂਦਰ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਕਿ ਆਉਣ ਵਾਲੇ ਸਾਲ 2026 ਦੇ ਵਿੱਚ ਕਿ 1 ਜਨਵਰੀ 2026 ਤੋਂ ਦੇਸ਼ ਵਿੱਚ 8ਵਾਂ ਤਨਖਾਹ ਕਮਿਸ਼ਨ ਲਾਗੂ ਹੋਵੇਗਾ। ਹੁਣ ਸਰਕਾਰ ਨੇ ਦਿੱਤੀ ਇੱਕ ਵੱਡੀ ਅਪਡੇਟ, ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਵੀ ਹੋਰ ਕਿਹੜੇ ਕਿਹੜੇ, ਉਹਦਾ ਕੀ ਫਾਇਦਾ ਹੋਊਗਾ, ਕਿਹਨਾਂ ਨੂੰ ਮਿਲੂਗਾ, ਕਿਸ ਤਰ੍ਹਾਂ ਦਾ ਫੈਕਟਰ ਲੱਗੂਗਾ ਦੋਸਤੋ, ਠੀਕ ਹੈ ਜੀ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਖਾਸ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਦੇਵਾਂਗੇ ਕਿ ਪੰਜਾਬ ਸਕੇਲ ਤੇ ਕੇਂਦਰ ਦੇ ਸਕੇਲ ਵਿੱਚ ਕਿੰਨਾ ਫਰਕ ਹੈ, ਕਿੰਨੀ ਤਨਖਾਹ ਉਹਨਾਂ ਨੂੰ ਮਿਲਦੀ ਹੈ, ਠੀਕ ਹੈ ਜੀ, ਕਿੰਨੇ ਭੱਤੇ ਮਿਲਦੇ ਆ, ਕਿੰਨਾ ਡੀਏ ਮਿਲਦਾ, ਉਹ ਸਾਰਾ ਆਪਾਂ ਇਸ ਦੇ ਵਿੱਚ ਸਾਂਝਾ ਕਰਾਂਗੇ। ਸੋ ਕਿਰਪਾ ਕਰਕੇ ਬਣੇ ਰਹੋ। ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ, ਸਿਰਫ ਮੇਨ ਮੇਨ ਗੱਲਾਂ ਆਪਾਂ ਇਸ ਵਿੱਚ ਦੱਸਾਂਗੇ, ਕਿਉਂਕਿ ਬਕਾਇਦਾ ਸਾਰਾ ਆਪਣੇ ਕੋਲੇ ਲਿਖਿਆ ਹੋਇਆ ਡੇਟਾ ਜਿਹੜਾ ਉਹ ਸਾਹਮਣੇ ਆਇਆ। ਸੋ ਜਿਸ ਤਰ੍ਹਾਂ ਕਿ ਪਹਿਲਾਂ ਤੁਸੀਂ ਦੇਖ ਸਕਦੇ ਹੋ, 1 ਜਨਵਰੀ 2026 ਤੋਂ 8ਵਾਂ ਪੇ ਕਮਿਸ਼ਨ ਲਾਗੂ ਹੋਵੇਗਾ। ਉਸ ਤੋਂ ਬਾਅਦ ਦੋਸਤੋ ਜੇਕਰ ਗੱਲ ਕਰ ਲਈਏ, ਠੀਕ ਹੈ ਜੀ, ਕਿ ਇਹ ਜਿਹੜਾ 8ਵਾਂ ਪੇ ਕਮਿਸ਼ਨ ਲਾਗੂ ਹੋਣਾ ਹੈ, ਉਹ ਇੱਕ ਚਰਚਾ ਦਾ ਵਿਸ਼ਾ ਕਿਉਂ ਬਣਿਆ ਹੋਇਆ? ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਹੈ ਜੀ? ਭਾਰਤ ਸਰਕਾਰਾਂ ਦੁਆਰਾ ਐਲਾਨੇ ਗਏ ਅਨੁਸਾਰ 8ਵਾਂ ਤਨਖਾਹ ਕਮਿਸ਼ਨ 1 ਜਨਵਰੀ 2026 ਤੋਂ ਲਾਗੂ ਹੋਣ ਦੀ ਉਮੀਦ ਹੈ। ਇਸ ਕਮਿਸ਼ਨ ਦਾ ਗਠਨ ਕੇਂਦਰੀ ਸਰਕਾਰੀ ਕਰਮਚਾਰੀ ਤੇ ਪੈਨਸ਼ਨਰਾਂ ਦੀ ਤਨਖਾਹਾਂ, ਭੱਤਿਆਂ ਅਤੇ ਪੈਨਸ਼ਨਾਂ ਨੂੰ ਸੋਧਣ ਲਈ ਕੀਤਾ ਗਿਆ। ਹਾਲਾਂਕਿ ਕੁਝ ਮੀਡੀਆ ਰਿਪੋਰਟਾਂ ਤੇ ਮਾਹਰਾਂ ਦੇ ਅਨੁਸਾਰ ਇਸ ਦੇ ਲਾਗੂ ਹੋਣ ਵਿੱਚ ਦੇਰੀ ਹੋ ਸਕਦੀ ਹੈ, ਕਿਉਂਕਿ ਕਮਿਸ਼ਨ ਦੇ ਗਠਨ ਸੰਦਰਭ ਦੀਆਂ ਸ਼ਰਤਾਂ ਅਤੇ ਸਿਫਾਰਸ਼ਾਂ ਦੀ ਤਿਆਰੀ ਵਿੱਚ 18 ਤੋਂ 24 ਮਹੀਨੇ ਦਾ ਸਮਾਂ ਲੱਗ ਸਕਦਾ ਹੈ, ਠੀਕ ਹੈ ਜੀ। ਸੋ ਇਸ ਦਾ ਮਤਲਬ ਇਹ ਕਿ ਤਨਖਾਹ ਵਾਧਾ ਅਤੇ ਹੋਰ ਲਾਭ 2026 ਦੇ ਅੰਤ ਜਾਂ 2027 ਦੇ ਸ਼ੁਰੂਆਤ ਵਿੱਚ ਲਾਗੂ ਹੋ ਸਕਦੇ ਹੈ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਦੋਸਤੋ ਜੇਕਰ ਗੱਲ ਕਰੀਏ, ਸਰਕਾਰ ਤੋਂ ਨਵੀਂ ਵੱਡੀ ਖਬਰ ਕਿਹੜੀ ਆਈ ਹੈ ਕਿ ਹਾਲੀਆ ਅਪਡੇਟਾਂ ਅਨੁਸਾਰ ਸਰਕਾਰ ਨੇ ਜਿਹੜਾ ਹੈਗਾ 8ਵੇਂ ਤਨਖਾਹ ਕਮਿਸ਼ਨ ਨੂੰ ਮਹੱਤਵਪੂਰਨ ਕਦਮ ਚੁੱਕਿਆ ਹੈ, ਪਰ ਕੁਝ ਮਹੱਤਵਪੂਰਨ ਨੁਕਤੇ ਅਜੇ ਵੀ ਸਪਸ਼ਟ ਨਹੀਂ ਕੀਤੇ ਗਏ। ਹਾਲਾਂਕਿ 8ਵੇਂ ਤਨਖਾਹ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ, ਪਰ ਉਹਦੇ ਵਿੱਚ ਕੁਝ ਕੁ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਅਜੇ ਅਸਪਸ਼ਟ ਨੇ, ਭਾਵ ਸਪਸ਼ਟ ਨਹੀਂ ਕੀਤੀਆਂ ਗਈਆਂ। ਨਿਯਮ ਸਰਕਾਰ ਮਾਰਚ 2025 ਤੱਕ ਨਿਯਮ ਜਿਹੜਾ TOT ਹੈ, ਸੌਰੀ TOR ਦਾ ਅੰਤਮ ਰੂਪ ਦੇਣ ਲਈ ਰੱਖਿਆ ਮੰਤਰਾਲੇ, ਗ੍ਰਹਿ ਮੰਤਰਾਲੇ ਤੇ ਅਮਲਾ ਤੇ ਸਿਖਲਾਈ ਵਿਭਾਗ ਤੋਂ ਸੁਝਾਅ ਮੰਗੇ ਗਏ ਹਨ, ਠੀਕ ਹੈ ਜੀ। ਅਜੇ ਸੁਝਾਅ ਮੰਗ ਰਹੇ ਵੀ ਕੀ ਵਾਕਈ ਹੀ ਇਸ ਨੂੰ ਲਾਗੂ ਕੀਤਾ ਗਿਆ ਤਾਂ ਉਸ ਦੇ ਵਿੱਚ ਕੀ ਕੀ ਜਿਹੜੇ ਉਤਾਰ ਚੜ੍ਹਾਅ ਹੋ ਸਕਦੇ ਆ। ਕਮਿਸ਼ਨ ਦਾ ਗਠਨ, ਕਮਿਸ਼ਨ ਦੇ ਚੇਅਰਮੈਨ ਤੇ ਮੈਂਬਰਾਂ ਦੀ ਨਿਯੁਕਤੀ ਅਜੇ ਬਾਕੀ ਹੈ। ਇਹ ਪ੍ਰਕਿਰਿਆ 2025 ਦੇ ਅੰਤ ਤੱਕ ਪੂਰੀ ਹੋਣ ਦੀ ਉਮੀਦ ਹੈ, ਠੀਕ ਹੈ ਜੀ। ਵਿੱਤੀ ਪ੍ਰਭਾਵ ਕੀ ਪਊਗਾ? ਇਸ ਮੰਤਰਾਲੇ ਸੰਕੇਤ ਦਿੱਤਾ ਕਿ 8ਵੇਂ ਤਨਖਾਹ ਕਮਿਸ਼ਨ ਦਾ ਵਿੱਤੀ ਪ੍ਰਭਾਵ ਵਿੱਤੀ ਸਾਲ 26 ਤੇ 27 ਦੇ ਬਜਟ ਪ੍ਰਤੀਬਿੰਬਿਤ ਹੋਵੇਗਾ, ਜਿਸ ਨਾਲ 26 ਜਨਵਰੀ 2026 ਦੀਆਂ ਸਮਾਂ ਸੀਮਾ ਤੱਕ ਲਾਗੂ ਹੋਣ ਦੀ ਸੰਭਾਵਨਾ ਘਟ ਸਕਦੀ ਹੈ, ਠੀਕ ਹੈ ਜੀ, ਕਿਉਂਕਿ ਸਮਾਂ ਇਸ ਤੋਂ ਵੀ ਜ਼ਿਆਦਾ ਲੱਗ ਸਕਦਾ ਹੈ। ਉਸ ਤੋਂ ਬਾਅਦ ਦੋਸਤੋ ਜਿਹੜੀ ਵੱਡੀ ਗੱਲ ਇਹਦੇ 'ਚ ਪਈ ਹੈ, ਤਨਖਾਹ ਅਤੇ ਫਿਟਮੈਂਟ ਫੈਕਟਰ, ਠੀਕ ਹੈ ਜੀ। ਆਪਾਂ ਜਿਸ ਤਰ੍ਹਾਂ ਕਿ ਪੰਜਾਬ ਪੇ ਸਕੇਲ ਨੂੰ ਲੈ ਕੇ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। 3704, 66, ਜਿੰਨੇ ਵੀ ਭਾਵ ਪਟੀਸ਼ਨਰ ਨੇ ਪੰਜਾਬ ਪੇ ਸਕੇਲ ਦੀ ਮੰਗ ਕਰ ਰਹੇ ਸੀ, ਤੋਂ ਇੱਕ ਉਹ ਭੰਬਲ ਭੂਸੇ ਦੇ ਵਿੱਚ ਪਈ ਹੋਈ ਗੱਲ ਆ ਦੋਸਤੋ। ਅਜੇ ਤੱਕ ਜਿਵੇਂ ਕਹਿ ਦਈਏ ਵੀ ਪੇ ਫਿਕਸੇਸ਼ਨ ਬਾਰੇ ਕੋਈ ਪੁਖਤਾ ਜਿਹੜਾ ਉਹ ਇੰਤਜ਼ਾਮ ਨਹੀਂ ਕੀਤਾ ਗਿਆ, ਨਾ ਤਾਂ ਹੀ ਜਿਹੜੇ ਯੂਨੀਅਨ ਦੇ ਮੈਂਬਰਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਵਿਭਾਗ ਨਾਲ ਕਾਰਵਾਈ ਕਰਕੇ ਜਾਂ ਮੇਲ ਤਾਲ ਕਰਕੇ ਇੱਕ ਮਤਲਬ ਵੀ ਫਿਕਸ ਜਿਹੜਾ ਉਹ ਸਕੇਲ ਲਾਗੂ ਕੀਤਾ ਜਾਵੇ, ਕਿਉਂਕਿ ਸੁਣਨ ਦੇ ਵਿੱਚ ਆਇਆ ਕਿ ਕੁਛ ਕਲਰਕ ਜਿਹੜੇ ਜ਼ਿਲ੍ਹੇ ਵਾਈਜ਼ ਕੋਈ ਕੁਛ ਬਣਾ ਰਿਹਾ, ਕੋਈ 38,100 ਬਣਾ ਰਿਹਾ, ਕੋਈ 45,600 ਦੇ ਨਾਲ ਬਣਾ ਰਿਹਾ, ਕੋਈ 46,800 ਦੇ ਨਾਲ ਬਣਾ ਰਿਹਾ। ਭਾਵ ਅਜੇ ਤੱਕ ਜਿਹੜਾ ਫਿਕਸ ਕੋਈ 10,300 ਦੇ ਨਾਲ, ਅਜੇ ਤੱਕ ਮਤਲਬ ਇੱਕ ਫਿਕਸ ਜਿਹੜਾ ਡਾਟਾ ਉਹ ਨਹੀਂ ਆਇਆ, ਫਿਕਸ ਜਿਹੜੀ ਨਹੀਂ ਕੀਤੀ ਗਈ ਕਿ ਕਿਸ ਹਿਸਾਬ 'ਤੇ ਬਣੂਗੀ, ਠੀਕ ਹੈ ਜੀ। ਸੋ ਉਸ ਦੇ ਵਿੱਚ ਜਿਹੜੇ HRA DA ਕੀ ਕੀਤਾ ਗਿਆ ਹੈ, 2.25 ਦਾ ਫੈਕਟਰ ਲਾਇਆ ਗਿਆ ਕਿ 2.59 ਦਾ ਫੈਕਟਰ ਲਾਇਆ ਗਿਆ, ਉਹਨਾਂ ਦੇ ਵਿੱਚ ਕੀ ਫਰਕ ਹੈ, ਠੀਕ ਹੈ ਜੀ। ਉਹ ਅਜੇ ਤੱਕ ਵਿਭਾਗ ਨੂੰ ਕੁਛ ਨਹੀਂ ਪਤਾ ਅਤੇ ਨਾ ਹੀ ਵਿਚਾਰੇ ਜਿਹੜੇ ਕਲਰਕ ਅਤੇ DDOs ਕਰ ਰਹੇ ਆ ਉਹਨਾਂ ਨੂੰ ਕੁਛ ਪਤਾ ਹੈ, ਠੀਕ ਹੈ ਜੀ। ਸੋ ਇੱਕ ਆਰਜੀ ਡਾਟਾ ਜਿਹੜਾ ਉਹ ਮੰਗ ਰਹੇ, ਹਾਲਾਂਕਿ ਜੇ ਸਰਕਾਰ ਚਾਹਵੇ ਤਾਂ ਇੱਕ ਜਾਂ ਜਿਹੜੇ ਨੁਮਾਇੰਦੇ ਹੈ ਉਹ ਇੱਕ ਫੈਕਟਰ ਲਾ ਕੇ, ਠੀਕ ਹੈ, ਚਾਹੇ 2.25 ਦਾ ਜੇਕਰ ਅਧਿਆਪਕ ਮੰਗ ਰਿਹਾ 2.25 ਦੇ 2.25 ਦਾ ਲਾ ਕੇ, ਠੀਕ ਹੈ ਜੀ, ਤਾਂ ਬੇਸਿਕ ਜਿਹੜੀ ਦੇਣੀ ਹੈ ਉਹ 45,400 ਦੇਣੀ ਹੈ, ਠੀਕ ਹੈ ਜੀ, ਜਾਂ 10,300 ਦੇਣੀ ਹੈ, ਜਾਂ ਉਹ ਇੱਕ ਫਿਕਸ ਲਾ ਕੇ ਦੇ ਦੇਣ ਤਾਂ ਕਿ ਜਿਹੜੇ ਅਧਿਆਪਕ ਵਰਗ ਹੈ ਜਾਂ ਜਿਹੜੇ ਕਲਰਕ ਨੇ ਜਾਂ DDOs ਨੇ ਉਹ ਇਸ ਭੰਬਲ ਭੂਸੇ ਵਿੱਚ ਨਾ ਪੈਣ, ਠੀਕ ਹੈ ਜੀ, ਕਿਉਂਕਿ ਉਹਨਾਂ ਦੀ ਅਜੇ ਤੱਕ ਵਿਚਾਰਿਆਂ ਦੀ ਰਾਤਾਂ ਦੀ ਨੀਂਦ ਉੱਡੀ ਹੋਈ ਹੈ, ਕੀ ਪਤਾ ਸਾਡੇ 'ਤੇ ਕਿਹੜਾ ਫੈਕਟਰ ਲੱਗੂਗਾ, ਕਿਤੇ ਰਿਕਵਰੀ ਨਾ ਪੈ ਜੇ ਜੀ, ਕਿੰਨਾ ਸਾਡਾ ਬਕਾਇਆ ਬਣੂਗਾ, ਇਹ ਅਜੇ ਤੱਕ ਇੱਕ ਮੁੱਦਾ ਬਣਿਆ ਹੋਇਆ। ਸੋ ਇਸ ਦੇ ਸੰਬੰਧ ਵਿੱਚ ਆਪਾਂ ਦੋਸਤੋ ਗੱਲ ਕਰਦੇ ਹਾਂ, ਉਹ ਜ਼ਿਆਦਾ ਲੰਬੀ ਹੋ ਜੂਗੀ। ਸੋ ਰਿਪੋਰਟਾਂ ਦੇ ਅਨੁਸਾਰ 8ਵੀਂ ਤਨਖਾਹ ਕਮਿਸ਼ਨ ਦੌਰਾਨ ਤਨਖਾਹ ਅਤੇ ਪੈਨਸ਼ਨਾਂ ਵਿੱਚ 20 ਤੋਂ 34 ਜਿਹੜਾ ਪਰਸੈਂਟ ਵਾਧਾ ਹੋਣ ਦੀ ਉਮੀਦ ਹੈ। ਫਿਟਮੈਂਟ ਫੈਕਟਰ 1.92 ਤੋਂ, ਦੇਖੋ ਜੀ ਦੋਸਤੋ, 92 ਤੋਂ ਵਧਾ ਕੇ 2.86 ਤੱਕ ਹੋ ਸਕਦਾ ਹੈ। ਉਦਾਹਰਨ ਵਜੋਂ ਜੇਕਰ ਫਿਟਮੈਂਟ ਫੈਕਟਰ 2.86 ਹੈ ਤਾਂ ਘੱਟੋ ਘੱਟ ਮੂਲ ਤਨਖਾਹ 18,000 ਤੋਂ 51,480 ਤੱਕ ਵੱਧ ਸਕਦੀ ਹੈ। ਦੇਖੋ ਦੋਸਤੋ, ਠੀਕ ਹੈ ਜੀ, ਕਿੱਡਾ ਜਿਹੜਾ ਇੱਕ ਮਾਰਜਨ ਇਹ 'ਚ ਦੇਖਿਆ ਜਾ ਸਕਦਾ। ਅਤੇ ਘੱਟੋ ਘੱਟ ਪੈਨਸ਼ਨ 9,000 ਤੋਂ 25,740 ਰੁਪਏ ਤੱਕ ਵੱਧ ਸਕਦੀ ਹੈ। ਹੁਣ DA ਦੀ ਜੇਕਰ ਗੱਲ ਕਰੀਏ ਦੋਸਤੋ, 55% DA ਤੋਂ ਵੱਧ ਕੇ 2025 ਦੇ ਅੰਤ ਤੱਕ 60% ਤੱਕ ਪਹੁੰਚ ਸਕਦਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ 8ਵੀਂ ਤਨਖਾਹ ਕਮਿਸ਼ਨ ਦੇ ਲਾਗੂ ਹੋਣ 'ਤੇ DA 0 ਹੋ ਜਾਏਗਾ ਅਤੇ EA ਨੂੰ ਮੂਲ ਤਨਖਾਹ ਵਿੱਚ ਸ਼ਾਮਿਲ ਕਰ ਲਿਆ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਭੱਤਿਆਂ ਵਿੱਚ ਬਦਲਾਵ, ਹਾਊਸ ਰੈਂਟ ਜਿਹਨੂੰ HRA ਆਪਾਂ ਕਹਿੰਦੇ ਨੇ, ਟਰਾਂਸਪੋਰਟ ਅਲਾਉਂਸ, ਮੈਡੀਕਲ ਅਲਾਉਂਸ ਵਰਗੇ ਭੱਤਿਆਂ ਵਿੱਚ ਵੀ ਸੋਧ ਕੀਤੇ ਜਾਣ ਦੀ ਉਮੀਦ ਹੈ। ਜ਼ਿਕਰਯੋਗ ਹੈ ਕਿ ਪੈਨਸ਼ਨਰਾਂ ਲਈ ਫਿਕਸ ਮੈਡੀਕਲ ਅਲਾਉਂਸ 1000 ਤੋਂ ਵੱਧ ਕੇ 3000 ਕਰ ਦਿੱਤਾ ਜਾਊਗਾ। ਇਹਦੇ ਵਿੱਚ ਫਿਕਸ ਕਰ ਦਿੱਤਾ ਜਾਊਗਾ ਦੋਸਤੋ ਸਾਰਾ ਹੀ, ਜਿਸ ਤਰ੍ਹਾਂ ਕਿ ਪੰਜਾਬ ਪੇ ਸਕੇਲ ਦੇ ਅਨੁਸਾਰ ਜਾਂ ਪੰਜਾਬ ਦੇ ਵਿੱਚ 1000 ਰੁਪਈਆ ਮੈਡੀਕਲ ਅਲਾਉਂਸ ਮਿਲਦਾ ਤਾਂ ਇਹ 1000 ਤੋਂ ਵਧਾ ਕੇ 3000 ਰੁਪਏ ਤੱਕ ਦਾ ਕਰਨ ਦਾ ਜਿਹੜਾ ਪ੍ਰਸਤਾਵ ਰੱਖਿਆ ਗਿਆ। ਸੋ ਪੈਨਸ਼ਨਰ ਦੀ ਰਾਹਤ ਵਾਲੀ ਖਬਰ ਇਹ ਹੈ ਕਿ ਸਰਕਾਰ ਨੇ ਸਪਸ਼ਟ ਕੀਤਾ ਕਿ 1 ਜਨਵਰੀ 2026 ਤੋਂ ਪਹਿਲਾਂ ਸੇਵਾ ਮੁਕਤ ਹੋਣ ਵਾਲੇ ਪੈਨਸ਼ਨ ਵੀ 8ਵੀਂ ਤਨਖਾਹ ਕਮਿਸ਼ਨ ਦਾ ਲਾਭ ਲੈਣ ਦੇ ਯੋਗ ਹੋਣਗੇ। ਮੰਨ ਲਓ ਕਿ ਜੇਕਰ 26 ਦੇ ਵਿੱਚ ਲਾਗੂ ਹੁੰਦਾ ਤਾਂ ਜਿਹੜਾ ਕਰਮਚਾਰੀ ਕੋਈ 25 ਦੇ ਵਿੱਚ ਵੀ ਆਪਣਾ ਰਿਟਾਇਰ ਹੋ ਗਿਆ, ਠੀਕ ਹੈ ਜੀ, ਤਾਂ ਉਹਨੂੰ ਵੀ ਇਹ ਲਾਭ ਜਿਹੜਾ ਉਹ ਦਿੱਤਾ ਜਾਊਗਾ।
ਪਹਿਲਾਂ ਕੁਝ ਅਟਕਲਾਂ ਸਨ ਕਿ 2026 ਤੋਂ ਪਹਿਲਾਂ ਸੇਵਾ ਮੁਕਤ ਹੋਣ ਵਾਲੀਆਂ ਇਹ ਲਾਭ ਨਹੀਂ ਮਿਲਣਗੇ, ਪਰ ਸਰਕਾਰ ਨੇ ਇਹਨਾਂ ਖਦਸ਼ਿਆਂ ਨੂੰ ਜਿਹੜਾ ਉਹ ਖਾਰਜ ਕਰ ਦਿੱਤਾ ਹੈ। ਠੀਕ ਹੈ ਜੀ ਦੋਸਤੋ, ਭਾਵ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਕੋਈ ਕਰਮਚਾਰੀ 25 ਦੇ ਵਿੱਚ ਵੀ ਰਿਟਾਇਰ ਹੋਊਗਾ ਤਾਂ ਉਹਨੂੰ ਵੀ ਇਹ ਲਾਭ ਜਿਹੜਾ ਦਿੱਤਾ ਜਾਊਗਾ। ਸੋ ਦੋਸਤੋ, ਦੂਸਰੀ ਵੱਡੀ ਗੱਲ ਹੈ ਯੂਨੀਫਾਈਡ ਪੈਨਸ਼ਨ UPS। ਅੱਠਵਾਂ ਤਨਖਾਹ ਕਮਿਸ਼ਨ ਇੱਕ ਯੂਨੀਫਾਈਡ ਪੈਨਸ਼ਨ ਸਕੀਮ ਦੀ ਸਿਫਾਰਿਸ਼ ਕਰ ਸਕਦਾ ਹੈ, ਜੋ ਪੁਰਾਣੇ ਅਤੇ ਨਵੇਂ ਪੈਨਸ਼ਨਾਂ ਵਿਚਕਾਰ ਅਸਮਾਨਤਾ ਨੂੰ ਘਟਾਏਗਾ। ਕਰਮਚਾਰੀ ਯੂਨੀਫਾਈਡ ਦੀਆਂ ਮੰਗਾਂ ਜਿਹੜੇ ਹੈਗੇ ਆ, National Council of Joint Consultative Machinery ਨੂੰ ਡੀਏ ਮੂਲ ਤਨਖਾਹ ਵਿੱਚ ਏਕੀਕਰਨ ਅਤੇ ਹੇਠਲੇ ਪੱਧਰ 1 ਤੋਂ 6 ਤਨਖਾਹ ਸਕੇਲਾਂ ਦੇ ਏਕੀਕਰਨ ਦੀ ਮੰਗ ਕੀਤੀ ਗਈ ਹੈ। ਹੁਣ ਇਹਦੇ ਵਿੱਚ ਦੇਰੀ ਕਿਉਂ ਹੋ ਸਕਦੀ ਹੈ, ਕੀ ਕਾਰਨ ਹੋ ਸਕਦਾ ਦੋਸਤੋ? ਬਜਟ ਵਿੱਚ ਪ੍ਰਬੰਧ ਦੀ ਘਾਟ। ਕੇਂਦਰੀ ਬਜਟ 25-26 ਵਿੱਚ 8ਵੇਂ ਤਨਖਾਹ ਕਮਿਸ਼ਨ ਲਈ ਕੋਈ ਵਿੱਤੀ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਨਾਲ ਲਾਗੂ ਕਰਨ ਵਿੱਚ ਦੇਰੀ ਦੀ ਸੰਭਾਵਨਾ ਵੱਧ ਗਈ ਹੈ। ਪ੍ਰਸ਼ਾਸਕੀ ਪ੍ਰਕਿਰਿਆ ਕੀ ਹੋਈ ਹੈ? ਕਮਿਸ਼ਨ ਦਾ ਗਠਨ, ਸਿਫਾਰਸ਼ਾਂ ਤਿਆਰ ਕਰਨ ਅਤੇ ਕੈਬਨਿਟ ਦੀ ਪ੍ਰਧਾਨਗੀ ਵਿੱਚ ਸਮਾਂ ਲੱਗਦਾ ਹੈ। ਪਿਛਲੀ ਵਾਰ 7ਵੇਂ ਤਨਖਾਹ ਕਮਿਸ਼ਨ ਨੂੰ ਲਾਗੂ ਕਰਨ ਵਿੱਚ ਲਗਭਗ 18 ਮਹੀਨੇ ਦਾ ਸਮਾਂ ਲੱਗਿਆ ਸੀ। ਹੁਣ ਵਿੱਤੀ ਬੋਝ ਕੀ ਪਊਗਾ ਦੋਸਤੋ, ਜੇਕਰ ਇਹ 8ਵਾਂ ਪੇ ਕਮਿਸ਼ਨ ਲਾਗੂ ਹੁੰਦਾ ਹੈ? ਇਹ ਅੰਦਾਜ਼ਾ ਲਗਾਇਆ ਗਿਆ ਕਿ 8ਵੇਂ ਤਨਖਾਹ ਕਮਿਸ਼ਨ ਦੇ ਲਾਗੂ ਹੋਣ ਨਾਲ ਕੇਂਦਰ ਸਰਕਾਰ ਤੇ, ਠੀਕ ਹੈ ਜੀ, ਮਤਲਬ 1 ਲੱਖ ਕਰੋੜ ਰੁਪਏ ਦਾ ਵਾਧੂ ਜਿਹੜਾ ਬੋਝ ਪਏਗਾ, ਜਿਸ ਵਿੱਚ ਵਿੱਤੀ ਯੋਜਨਾਬੰਦੀ ਦੀ ਲੋੜ ਹੈ। ਸੋ ਇੱਕ ਵੱਡਾ ਬੋਝ ਜਿਹੜਾ ਉਹ ਸਰਕਾਰ ਨੂੰ ਇਸ ਮੰਨ ਰਵੇ। ਹੁਣ ਆਖਿਰਕਾਰ ਜਿਹੜੇ ਪੂਰੇ 8ਵੇਂ ਕਮਿਸ਼ਨ ਨੂੰ ਲੈ ਕੇ 7ਵੇਂ ਕਮਿਸ਼ਨ, ਭਾਵ ਸਰਕਾਰ ਸਿੱਟਾ ਕੀ ਕੱਢਦੀ ਹੈ ਦੋਸਤੋ? ਸੋ ਕੇਂਦਰੀ ਕਰਮਚਾਰੀ ਤੇ ਪੈਨਸ਼ਨਾਂ ਲਈ 8ਵਾਂ ਤਨਖਾਹ ਕਮਿਸ਼ਨ ਮਹੱਤਵਪੂਰਨ ਵਿੱਤੀ ਸੁਧਾਰ ਲਿਆਉਣ ਦੀ ਉਮੀਦ ਸੀ, ਪਰ ਜਨਵਰੀ 2026 ਤੋਂ ਪਹਿਲਾਂ ਲਾਗੂ ਕਰਨ ਦੀ ਸੰਭਾਵਨਾ ਘੱਟ ਹੈ। ਮਾਹਿਰਾਂ ਦਾ ਮੰਨਣਾ ਕਿ ਸਿਫਾਰਸ਼ਾਂ 2026 ਦੇ ਅਖੀਰ ਜਾਂ 2027 ਦੇ ਸ਼ੁਰੂ ਤੱਕ ਲਾਗੂ ਕੀਤੀਆਂ ਜਾ ਸਕਦੀਆਂ ਹਨ। ਕਰਮਚਾਰੀ ਤੇ ਪੈਨਸ਼ਨਾਂ ਨੂੰ ਅਧਿਕਾਰਤ ਘੋਸ਼ਣਾਵਾਂ ਅਤੇ ਯੂਨੀਫਾਈਡ ਅਪਡੇਟਸ ਤੇ ਨਜ਼ਰ ਰੱਖਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਲਾਸਟ ਦੋਸਤੋ, 8ਵੇਂ ਤਨਖਾਹ ਕਮਿਸ਼ਨ ਦਾ ਅਸਰ ਲਗਭਗ 50 ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ ਤੇ 65 ਲੱਖ ਪੈਨਸ਼ਨਰਾਂ ਤੇ ਪਵੇਗਾ। ਕੁਝ ਰਾਜ ਸਰਕਾਰ ਦੀਆਂ ਸਿਫਾਰਸ਼ਾਂ ਨੂੰ ਅਪਣਾਉਣ ਦਾ ਫੈਸਲਾ ਵੀ ਕਰ ਸਕਦੀਆਂ ਹਨ, ਹਾਲਾਂਕਿ ਇਹਨਾਂ ਜਿਹੜਾ ਇਹ ਉਹਨਾਂ ਦੀ ਵਿੱਤੀ ਸਥਿਤੀ ਤੇ ਨਿਰਭਰ ਕਰਦਾ ਹੈ। ਠੀਕ ਹੈ ਜੀ। ਸੋ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ ਜੋ ਕਿ 8ਵੇਂ ਪੇ ਕਮਿਸ਼ਨ ਨੂੰ ਲਾਗੂ ਕਰਨ ਨੂੰ ਲੈ ਕੇ ਜਿਹੜੀ ਦਿੱਤੀ ਗਈ ਹੈ। ਉਹਦੇ ਵਿੱਚ ਯੂਨੀਫਾਈਡ ਪੈਨਸ਼ਨ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ। ਡੀਏ ਜਿਹੜਾ ਉਹ ਦੋਸਤੋ 55% ਤੋਂ ਵਧਾ ਕੇ ਜਿਹੜਾ ਹੈਗਾ ਉਹ 60% ਤੱਕ ਦੀ ਗੱਲ ਕੀਤੀ ਹੈ। ਜਿਹੜਾ ਫੈਕਟਰ ਹੈ 1.92 ਤੋਂ ਵਧਾ ਕੇ 2.86 ਤੱਕ ਕੀਤਾ ਗਿਆ ਤੇ ਜਿਹੜਾ ਮੈਡੀਕਲ ਅਲਾਉਂਸ ਹੈ, ਜੇਕਰ ਉਹ ਗੱਲ ਕਰੀਏ ਤੇ 1000 ਤੋਂ ਲੈ ਕੇ 3000 ਤੱਕ ਜਿਹੜਾ ਵਾਧਾ ਹੋ ਸਕਦਾ ਹੈ। ਠੀਕ ਹੈ ਜੀ। ਸੋ ਜਿਹੜੀ 2.86 ਦੇ ਅਨੁਸਾਰ, ਫੈਕਟਰ ਅਨੁਸਾਰ ਜਿਹੜੀ ਮੂਲ ਤਨਖਾਹ ਬਣੂਗੀ, ਉਹ 18,000 ਤੋਂ ਵੱਧ ਕੇ 51,480 ਤੱਕ ਜਿਹੜਾ ਵਾਧਾ ਉਹ ਹੋ ਸਕਦਾ ਹੈ। ਠੀਕ ਹੈ ਜੀ। ਸੋ ਦੋਸਤੋ, ਇਹ ਸੀ ਸਾਰੀ ਜਾਣਕਾਰੀ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਸੁਝਾਅ ਦੇ ਲਈ ਇੱਕ ਕਮੈਂਟ ਜ਼ਰੂਰ ਕਰਿਓ ਜਾਂ ਤੁਹਾਡਾ ਸਵਾਲ ਹੋਇਆ ਤਾਂ ਉਹਦੇ ਲਈ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।